Living life every day, late at night, not okay. All I want.
ਗੱਲ ਕੀ ਹੋਣੀ ਚਾਚਾ ਜੀ, ਉਹ ਦੋਨੋਂ ਆਪਣੇ ਆਪ ਨੂੰ ਜ਼ਿਆਦਾ ਚਲਾਕ ਸਮਝਦੇ ਆ। ਉਹਨਾਂ ਨੂੰ ਐ ਵੀ ਸੁਖਦੇਵ ਨੂੰ ਕਿਹੜਾ ਕੁਝ ਪਤਾ ਲੱਗਦਾ, ਜੋ ਹੁੰਦਾ ਕਰੀ ਜਾਓ। ਹਰਦੀਸ਼ ਔਰ ਹਰਨੇਕ।
ਅੱਛਾ, ਕੀ ਕਰਦੇ ਨੇ ਉਹ? ਚੁਸਤ ਸਮਝਦੇ ਨੇ?
ਹਾਂਜੀ।
ਆਹੋ, ਸੜਦੇ ਨੇ, ਸੜਦੇ ਨੇ ਜਾਂ ਚੁਸਤ?
ਉਹ ਸਮਝਦੇ ਨੇ, ਉਹ ਤੇਰਾ ਵੱਡਾ ਭਰਾ ਏ।
ਆਹੋ।
ਗਿਆਨ ਤੇਰਾ ਵੱਡਾ ਭਰਾ ਏ, ਵੀ ਜੇ ਉਹਨਾਂ ਤੈਨੂੰ ਉੱਚਾ ਨੀਵਾਂ ਕੁਝ ਬੋਲ ਵੀ ਗਿਆ ਤਾਂ ਵੀ ਕਿਹੜਾ ਪਹਾੜ ਡਿੱਗ ਗਿਆ।
ਗਿਆਨ ਤੇਰਾ ਵੱਡਾ ਭਰਾ ਹੈ, ਜੇ ਉਹਨਾਂ ਨੇ ਤੈਨੂੰ ਕੁਛ ਉੱਚਾ ਨੀਵਾਂ ਕਹਿ ਵੀ ਦਿੱਤਾ, ਫਿਰ ਕਿਹੜਾ ਪਹਾੜ ਡਿੱਗਿਆ ਯਾਰ।
ਕੁਰਸੀਆਂ ਥੋੜ੍ਹੀਆਂ ਐ ਤਿਰਛੀਆਂ ਰੱਖਿਓ।
ਭਰਾ ਕੋਈ ਭਰਾ ਭਰੂ ਨਹੀਂ ਮੇਰਾ। ਜਿਹੜੇ ਮੈਨੂੰ ਦੇਖ ਦੇਖ ਕੇ ਸੜਦੇ ਆ, ਮੈਂ- ਅ, ਸਾਡੀ ਮੇਰੇ ਅ,
No, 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 no.
अरे कहना क्या चाहते हो?
ਜਿਹੜੇ ਸਾਨੂੰ ਦੇਖ ਦੇਖ ਕੇ ਸੜਦੇ ਆ, ਉਹ ਕੋਈ ਕੁਝ ਨਹੀਂ ਲੱਗਦੇ ਸਾਡੇ। ਮੈਂ ਗੱਡੀ ਲਈ ਤਾਂ ਮੂੰਹ ਵਿੰਗੇ ਹੋ ਗਏ, ਕੋਠੀ ਲਈ ਤਾਂ ਮੂੰਹ ਵਿੰਗੇ ਹੋ ਗਏ।
ਸੁਖਦੇਵ, ਨਾ ਤਾਂ ਉਹ ਸੜਦੇ ਆ, ਨਾ ਉਹਨਾਂ ਦਾ ਮੂੰਹ ਵਿੰਗਾ ਹੁੰਦਾ, ਸਮਝ ਗਿਆ? ਉਹ ਤੇਰੇ ਖਰਚੇ ਤੋਂ ਦੁਖੀ ਨੇ, ਜਿਹੜਾ ਤੂੰ ਨਜਾਇਜ਼ ਖਰਚਾ ਕਰ ਰਿਹਾ ਪੁੱਤ। ਚੱਦਰ ਦੇਖ ਕੇ ਪੈਰ ਪਸਾਰਨਾ ਚਾਹੀਦਾ ਬੰਦੇ ਨੂੰ। ਤੂੰ ਆਪਣੇ ਚੱਦਰ ਪੈਰ ਤੋਂ ਪ- ਪੈਰ ਤੋਂ ਪੈਰ ਤੋਂ ਪੈਰ ਤੋਂ ਪੈਰ ਚੱਦਰ ਤੋਂ ਬਾਹਰ ਲੈ ਕੇ ਜਾ ਰਿਹਾ।
ਬਸ ਕਰੋ, ਬਸ ਕਰੋ। ਮੈਨੂੰ ਆਪਣੀ ਚਾਦਰ ਦਾ ਵੀ ਪਤਾ ਲੱਗ ਗਿਆ ਤੇ ਤੁਹਾਡਾ ਵੀ ਪਤਾ ਲੱਗ ਗਿਆ। ਸਾਡੀ ਗੱਲ ਚਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਦੇਖੀ ਜਾਊਗੀ ਜੋ ਹੋਊਗਾ।
ਤੇਰੀ ਮਰਜ਼ੀ ਹੈ ਬਈ।
Ready, roll, action.
ਆਪਣੀ ਮੌਤ ਤੋਂ ਬਾਅਦ
ਲਓ ਜੀ, ਸਾਡੇ ਬੱਲੂ ਭਾਜੀ ਆ ਗਏ ਨੇ
ਇੱਥੇ ਜਲਾ ਦੇ, ਇੱਥੇ ਬਸ,
ਤੇ ਇੱਧਰ ਸਾਡਾ ਕੈਮਰਾ ਲੱਗਿਆ ਹੋਇਆ ਸਾਡੇ ਅੰਕਲ ਜੀ ਜਗਤਾਰ ਸਿੰਘ ਬੈਨੀਪਾਲ ਜੀ ਸਾਡੇ।
ਤਾਂ ਕਿ ਤੈਨੂੰ ਲਾਈਨ ਲੱਗਣ ਦਿੱਕਤ ਨਾ ਆਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਵਧੀਆ ਜੀ ਵਧੀਆ। ਸ਼ੂਟ ਸ਼ੁਰੂ ਕਰਨ ਜਾ ਰਹੇ ਹਾਂ। ਸਾਡੇ ਰਛਪਾਲ ਬੱਲੂ ਜੀ ਪਹੁੰਚ ਚੁੱਕੇ ਨੇ
ਇਹ
ਨਮਸਕਾਰ ਸਾਰਿਆਂ ਨੂੰ,
ਹਾਜ਼ਰੀ,
ਇਹ ਹਾਂ,
Sajjan Akbarpuri ਦੇ ਜਿੰਨੇ ਵੀ ਮੈਂਬਰ ਨੇ।
ਐਵੇਂ ਸਹੀ ਲੱਗੂ।
ਤੇ ਸਾਡੇ ਐਡੀਟਰ ਕਰਨ ਸੀਸਾ, ਇਹ ਸਾਡਾ ਰਿਫਲੈਕਟਰ ਇਹ ਅਮਨ ਜੀ,
ਪਾਣੀ ਪੂਣੀ ਦਾ ਇੱਕ ਗੜਵੀ ਪਾਣੀ ਵਾਲੀ ਰੱਖ ਲੈ ਯਾਰ, ਕੁਛ ਨਾ ਕੁਛ ਰੱਖ ਇੱਥੇ, ਵਧੀਆ ਲੱਗੂ ਜਿਹੜਾ ਪਾਣੀ ਪੀਣੀ।
ਤੇ ਸਾਡੇ ਸ਼ਾਨ ਅਕਬਰਪੁਰੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਇਹ ਇੱਧਰ ਤੋਂ ਆਇਆ ਸੀ, ਹੁਣ ਠੀਕ ਆਇਆ।
ਹੁਣ ਠੀਕ ਹੈ?
ਹਾਂ, ਹੁਣ ਸਤਿ ਸ੍ਰੀ ਅਕਾਲ ਦੁਬਾਰੇ ਕਹੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ, ਇਹ ਸਾਡੇ ਡੀਓਪੀ, ਤੇ ਇਹ ਬੰਦੇ ਨੂੰ ਤੁਸੀਂ ਜਾਣਦੇ ਹੀ ਹੈ,
ਇਹ ਬੰਦਾ ਗਲਤ।
ਇਹ ਬੰਦਾ ਹੀ ਗਲਤ ਆ।
ਉਹ ਹਰਨੇਕ ਕਦੋਂ ਕਹੂਗਾ ਹਰਨੇਕ?
ਬਸ ਆਉਣ ਵਾਲੇ ਆ, ਆਂਦੇ ਨੇੜੇ ਹੀ ਆ ਗਏ।
ਹੈਂ ਹੈਂ
ਫੋਨ ਆ ਆ ਲਾ ਆ ਗਏ, ਆ ਗਏ, ਆ ਗਏ।
ਆ ਗਿਆ।
ਬਾਪੂ, ਤੇਰੇ ਤੋਂ ਬਗੈਰ ਕਿਸ ਕਾਰੀ ਦੇ ਅਸੀਂ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ
ਸਤਿ ਸ਼੍ਰੀ ਅਕਾਲ ਬਾਪੂ ਜੀ, ਕੈਸੇ ਹੋ?
ਲੈ ਉਹਨਾਂ ਧੱਕੇ ਧੱਕੇ ਨਾਲ ਪਵਾਇਆ ਤੂੰ।
ਬਾਤ ਹੈ, ਕੀ ਬਾਤ ਹੈ,
ਮੈਂ ਧੱਕੇ ਨਾਲ ਮੈਂ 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 ਕਿਹਾ ਮੈਂ ਕਿਹਾ ਬੁੜਾ ਤਾਂ ਮਰ ਗਿਆ, ਸਰਪੰਚ ਤਾਂ ਨਹੀਂ ਮਰਿਆ ਹਾਲੇ।
ਕੀ ਬਾਤ ਹੈ, ਕੀ ਬਾਤ ਹੈ, ਕਿਆ। ਨਹੀਂ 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 ਨਹੀਂ, ਤੁਹਾਡੇ ਦਾ ਆਸ਼ੀਰਵਾਦ ਹੈ
ਇਹਨੂੰ ਕਹੋ ਸਰਪੰਚ
ਨਹੀਂ, ਅਸੀਂ ਤੁਹਾਨੂੰ ਯਾਦ ਕੀਤਾ ਸੀ।
ਸਾਡੇ ਨਾਲ, ਤੁਹਾਡੇ ਦਾ ਆਸ਼ੀਰਵਾਦ ਨਾਲ ਸਾਡੇ।
ਮੈਂ ਸਰਪੰਚ ਤਾਂ ਜਿਉਂਦਾ ਹੈ।
ਸਤਿ ਸ਼੍ਰੀ ਅਕਾਲ। ਹੋਰ ਜੀ ਸੱਜਣੀ, ਠੀਕ ਠਾਕ ਹੋ?
Welcome ਜੀ। ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਉਹ ਕਰਤਾ ਸ਼ੂਟ
ਨਾ, ਮੈਂ ਸੁਣ ਰਹੀ ਹਾਂ ਵੀ ਕੋਈ ਵੀ ਸੀਨ ਨਹੀਂ ਸ਼ੁਰੂ ਹੋਇਆ, ਕੋਈ ਵੀ ਸੀਨ ਨਹੀਂ ਸ਼ੁਰੂ
ਨਹੀਂ, ਉਹ
ਆਪਣਾ
ਹੋਇਆ ਹਜੇ।
ਸਾਡੀ ਪਤਾ ਕਿਆ, ਜਿਹੜਾ ਮੈਂ ਕਹਿੰਦਾ ਇਹ ਅ, ਬਾਹਰ ਦੀਆਂ ਆਵਾਜ਼ਾਂ ਜ਼ਿਆਦਾ ਖਿੱਚ ਰਿਹਾ।
ਸੱਜਣ ਸੱਜਣ
ਉਹ ਬੱਲੂ ਹੁਣ ਉਹ ਲੇਡ ਲੈਣ ਗਿਆ।
ਸੱਜਣ
ਅਸੀਂ ਤਾਂ ਸੋਚਿਆ ਵੀ ਸ਼ੁਰੂ ਕਰਤਾ ਹੋਊਗਾ ਤੁਸੀਂ ਸ਼ੂਟ।
ਆਹ ਸਾਨੂੰ ਮਿਲਿਆ, ਅਸੀਂ ਵੀ ਤਾਂ ਵੈਸੇ ਹੀ ਲੇਟ ਆ।
ਅਜੇ ਤੱਕ।
ਰਾਹੁਲ ਨੂੰ ਨਾ ਇਹਦੇ ਚ ਐਂਟਰ ਕਰਾਉਣਾ ਕਿਵੇਂ?
ਹਾਂਜੀ। ਰੋਹਿਤ ਨੂੰ, ਅ, ਮੋਹਿਤ ਨੂੰ।
ਰੋਹਿਤ ਨੂੰ ਇਹਨੂੰ ਐਂਟਰ ਕਰਾਉਣਾ ਮੁੰਡਾ ਮੇਰਾ।
ਹਾਂਜੀ। ਠੀਕ ਹੈ।
ਮੈਂ ਕਹੂੰ ਗੁਰਮੁਖ ਪਾਣੀ ਪੂਣੀ ਲਿਆ ਪੁੱਤ, ਆ ਜੱਗ ਅੰਦਰੋਂ ਲੈ ਕੇ ਆਊਗਾ ਇਹ।
ਬਸ ਠੀਕ, ਬਸ ਠੀਕ ਠੀਕ। ਉਹ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ, ਉੱਥੇ ਮੈਂ ਗਿਆ, ਮੈਂ ਦੇਖਿਆ, ਮੈਂ ਕਿਹਾ ਉੱਪਰ ਬੰਦਾ ਟੰਗਿਆ ਵਾ, ਉੱਪਰ ਅੰਕਲ ਜੀ ਉੱਪਰ ਲਾਉਂਦੇ ਇੱਥੇ
ਉਹਦਾ ਵਿਚਾਰਾ ਐਕਸੀਡੈਂਟ ਹੋ ਗਿਆ, ਫਿਲਮਾਂ ਬਣਾਉਣ ਤੋਂ ਗਿਆ।
ਆਹੋ, ਹਾਂ, ਤੁਹਾਡਾ ਉਹਦੇ ਵਿੱਚ ਹੈ, ਹਾਂ।
ਪਾ ਕੇ ਰੱਸੇ ਰੁਸੇ।
ਉਹ ਗੱਡੀ ਜਾਂਦੀ ਛਲਾਂਗਾ ਮਾਰਦੀ ਵਿੱਚ, ਇਹ ਮੇਰੇ ਖਿਆਲ ਪ੍ਰੋਮੋ ਦੇ ਵਿੱਚ ਵੀ ਹੈਗੀ ਅੰਕਲ ਜੀ ਵਿੱਚ, ਹੈਨਾ?
ਹਾਂ ਹਾਂ ਹਾਂ। ਜਦ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਅੰਕਲ
ਪ੍ਰੋਮੋ 'ਚ ਨਹੀਂ ਹੈ, ਪ੍ਰੋਮੋ 'ਚ ਨਹੀਂ ਹੈ,
ਗੱਡੀ ਜਾਂਦੀ ਛਲਾਂਗਾ ਮਾਰਦੀ।
ਆਪਣੇ ਹੀ ਆਪਣੇ ਟੰਗੇ।
ਪ੍ਰੋਮੋ 'ਚ ਪਾਇਆ ਨਹੀਂ ਉਹਨਾਂ ਨੇ।
ਅੱਛਾ,
ਉਹ ਕਹਿੰਦੇ ਜਾਣ ਕੇ ਨਹੀਂ ਪਾਇਆ ਵੀ ਇੱਕ ਸੀਨ ਹੈ ਵਧੀਆ ਨਹੀਂ ਲੱਗਣਾ ਇਹ।
ਹਾਂ, ਨੈਟਫਲਿਕਸ ਦੇ ਉੱਤੇ ਤਾਂ
ਅੰਕਲ ਨਾਲੇ ਸੀਨ ਮੇਰਾ, ਮੇਰਾ ਵੀ ਸੀਨ ਇਹਨਾਂ ਨਾਲੇ, ਇਹਨਾਂ ਇਹਨਾਂ ਨੂੰ ਲੱਭਦਾ ਹੁੰਦਾ ਮੈਂ।
ਗੱਡੀ ਜਾਂਦੀ ਛਲਾਂਗਾ ਮਾਰਦੀ ਸੀ, ਗੱਡੀ ਜਾਂਦੀ ਛਲਾਂਗਾ ਮਾਰਦੀ।
ਹਾਂ।
ਹਲੇ ਸ਼ੋਅ ਤਾਂ ਕਿਤੇ ਕੀਤਾ ਨਹੀਂ ਵੀ ਜ਼ਮੀਨ ਕਿਹਦੀ ਵੇਚੀ ਹੈ,
ਨਾ ਨਾ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ।
ਨਹੀਂ, ਉਹ ਨਹੀਂ, ਬਾਹਰ 'ਚ ਜਾ ਕੇ ਬਾਅਦ 'ਚ ਕਰ ਸਕਦੇ।
ਲੇਕਿਨ ਉਹ ਆਪਾਂ ਨੇ ਚੱਕਣੇ ਨੇ। ਜਦੋਂ ਆਪਾਂ ਨੇ ਉਹਨੂੰ ਕੱਢਣਾ ਹੈ, ਉਹ ਬਣਾਉਣਾ ਹੈ, ਤਾਂ ਉਹ ਇੱਥੇ ਆਹੀ ਚੀਜ਼।
ਹਾਂਜੀ।
ਜਿਵੇਂ ਹੁਣ ਮੈਂ ਮੈਂ ਇੱਕ ਇਹੋ ਜਿਹਾ ਬੰਦਾ ਵੀ ਮੈਂ ਮਤਲਬ ਸਰਪੰਚ ਆ ਪਿੰਡ ਦਾ, ਮੈਂ ਲੋਕਾਂ ਦੀ ਭਲਾਈ ਦੇ ਕੰਮ ਕਰਦਾ, ਮੈਂ ਲੋਕਾਂ ਦਾ ਫਾਇਦਾ ਕਰਦਾ, ਯਾਨੀ ਲੋਕਾਂ 'ਚ ਮੇਰੀ ਤਕੜੀ ਪੁੱਛ ਪ੍ਰਤੀਤ ਹੈ।
ਹਾਂਜੀ। ਹਾਂਜੀ। ਹਾਂਜੀ।
ਮੈਂ ਉਹ ਬੰਦੇ ਦਾ ਵਿਰੋਧ ਵੀ ਕਰਦਾ, ਮੈਂ ਉਹਦੇ ਕੋਲੇ ਜਾਂਦਾ ਵੀ ਹਾਂ।
ਹਾਂਜੀ।
ਹੂੰ।
ਕਿਉਂ ਕਿਸੇ ਗਰੀਬ ਆਦਮੀ ਦਾ ਗਲ ਘੁੱਟਣ ਲੱਗੇ ਵੀ ਦੇ ਦੇ,
ਹਾਂਜੀ।
ਲੇਕਿਨ ਉਹ ਮਿੱਠਾ ਪਿਆਰਾ ਵੀ ਰਹਿੰਦਾ ਮੇਰੇ ਨਾਲ, ਕਿਉਂਕਿ ਸਿਆਸਤਦਾਨ ਜਿਹੜੇ ਹੁੰਦੇ ਨੇ ਮਿੱਠੇ ਹੀ ਹੁੰਦੇ ਨੇ ਇਹ।
ਹਾਂਜੀ।
ਇਹ ਤਕਰੀਬਨ ਕਾਫੀ ਹੱਦ ਤੱਕ, ਲੇਕਿਨ ਰੜਕ ਰੱਖਦੇ ਅਗਲੇ ਬੰਦੇ ਨੂੰ, ਅੱਖ 'ਚ ਫਸਾ ਲੈਂਦੇ ਵੀ ਆਹ ਬੰਦਾ ਐਂ ਹੈ। ਮਰੇ ਹੋਏ ਜਿਵੇਂ ਸੱਪਣੀ ਫੋਟੋ ਉਤਾਰ ਲੈਂਦੀ ਹੈ ਨਾ, ਜਾਣੀ ਉਹ ਐਂ ਨਿਗਾਹ 'ਚ ਰੱਖਦੇ ਨੇ ਫਿਰ ਉਹ ਵੀ ਉਹ ਨਹੀਂ, ਇਹਨੂੰ ਮਿੱਠੇ ਤਰੀਕੇ ਨਾਲ ਮਾਰਾਂਗੇ, ਸਿੱਧਾ ਨਹੀਂ ਇਹਦੇ ਨਾਲ ਕੋਈ ਮਿੱਠਾ ਜ਼ਹਿਰ ਦੇ ਕੇ।
ਹਾਂਜੀ। ਮਿੱਠਾ ਜ਼ਹਿਰ ਦੇ ਕੇ। ਠੀਕ।
ਜਾਣੀ ਉਹ ਫਿਰ ਉਹ ਸਰਪੰਚ ਨੂੰ ਉਹੀ ਗੱਲ ਹੈ, ਉਹ ਜਿਹੜੀ ਤੂੰ ਕਹੀ ਹੈ ਵੀ ਸਰਪੰਚ ਨੂੰ ਉਹ ਸਰਪੰਚ ਟਿਕਟ ਦਾ ਦਾਅਵੇਦਾਰ ਹੁੰਦਾ, ਲੇਕਿਨ ਸਰਪੰਚ ਨੂੰ ਟਿਕਟ ਮਿਲਣੀ ਵੀ ਹੁੰਦੀ ਹੈ ਐਮ ਐਲ ਏ ਦੀ, ਪਰ ਉਹ ਐਮ ਐਲ ਏ ਦੀ ਟਿਕਟ ਜਿਹੜੀ ਹੈ ਉਹ ਸਰਪੰਚ ਦੀ ਜਾਣ ਦੀ ਬਜਾਏ ਉਹ ਪੈਸਾ ਦੇ ਕੇ ਉਹ ਲੈ ਜਾਂਦਾ ਔਰ
ਹੂੰ। ਹੂੰ। ਹਾਂਜੀ।
ਉਹ ਲੈ ਜਾਂਦਾ।
ਉਹਨੂੰ ਸਰਪੰਚ ਨੂੰ ਚੱਕ ਕੇ ਅੰਦਰ ਕਰਵਾ ਦਿੰਦਾ।
ਹੂੰ।
ਸਰਪੰਚ ਨੂੰ ਇਸ ਤਰ੍ਹਾਂ ਫਸਾ ਦਿੰਦਾ।
ਸਰਪੰਚ ਇੰਨੀ ਬੋਲੋ ਬੱਚੇ, ਤੇਰਾ ਡਾਇਲਾਗ ਆ ਕੋਈ।
ਜੇ ਫਿਰ ਇਹਨਾਂ ਦਾ ਆਉਣਾ, ਫਿਰ ਆਪਾਂ ਨੂੰ ਗੱਡੀ ਬੈਕ ਤੇ ਰੱਖਣੀ ਪਊ।
ਅੱਛਾ, ਤੁਸੀਂ ਕੀ ਅੱਛਾ
ਪਹਿਲਾਂ ਇਹਨਾਂ ਦਾ ਲੈਣਾ।
ਜੇ ਤੁਹਾਡਾ ਆਉਣਾ, ਫਿਰ ਗੱਡੀ ਦੀ ਜ਼ਰੂਰਤ ਨਹੀਂ ਹੁਣ, ਫਿਰ ਗੱਡੀ ਆਪਾਂ ਸੈੱਟ ਕਰਨੀ ਪੈਣੀ ਕਿਤੇ।
ਤੁਸੀਂ ਪਹਿਲਾਂ ਫਟਾਫਟ।
ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ।
ਤੇ ਫਿਰ ਮੇਰਾ ਜਾਂ ਗੱਡੀ ਹੁਣ ਖੜੀ ਆ ਉੱਥੇ, ਇਹਨਾਂ ਦੀ ਲੈ ਲਾ ਫਿਰ, ਮੈਂ ਤੀਹ ਦੇ ਦਿੰਦਾ।
ਚਲੋ ਚਲੋ, ਐਵੇਂ ਕਰ ਲਿਓ। ਨਹੀਂ, ਮੈਂ ਫਿਰ ਉਹ ਨਾ ਹੋਵੇ ਨਾ ਵੀ ਭੁੱਲਣ ਭੁੱਲਣ ਦਾ।
ਨਾ ਭੁੱਲਣ ਭੁੱਲਣ ਵਾਲੇ ਕੁਝ ਨਹੀਂ ਆਏ ਨਹੀਂ ਵਧੀਆ ਹੁਣ।
ਫਿਰ ਇਹ ਰਹਿਣਗੇ ਨਾਲ, ਹੈ ਨਾ?
ਇਹਨਾਂ ਦਾ ਬਸ ਠੀਕ ਹੈ ਨਾ, ਇਹਨਾਂ ਦਾ ਬਸ
ਫ੍ਰੀ ਸ਼ਾਟ ਹੈ।
ਫ੍ਰੀ ਸ਼ੋਟ ਨਹੀਂ, ਮੈਂ ਕਲੋਜ਼ ਦੀ ਕਹਿ ਰਿਹਾ ਗੱਲ। ਆਪਾਂ ਵਾਈਡ ਲੈ ਲਿਆ, ਫ੍ਰੀ ਸ਼ੋਟ ਤੁਸੀਂ ਮਨਾ ਨਹੀਂ ਕਰਦੇ ਵੀ ਆਪਾਂ ਕਲੋਜ਼ ਰਹਿਣਾ ਵੀ ਉਹ ਜ਼ਰੂਰ।
ਫਿਰ ਮੈਂ ਉਹਨੂੰ ਇਹ ਤਕਰੀਬਨ ਕਿਹਾ ਹੈ ਵੀ ਪੁੱਤ ਤੂੰ ਘੱਟੋ ਘੱਟ ਆਪਣੇ ਭੈਣ ਭਾਈਆਂ ਨੂੰ ਤਾਂ ਫੋਨ ਮਾਰ ਦਿੰਦਾ ਇੱਕ ਵੀ ਮੇਰੀ ਆਹ ਹਾਲਤ ਆ, ਤੁਹਾਨੂੰ ਦੱਸਣ ਦਾ ਫਰਜ਼ ਨਹੀਂ ਸੀ ਬਣਦਾ ਮੇਰਾ।
ਚਲੋ ਅੰਕਲ ਜੀ, ਪਤਾ ਨਹੀਂ ਕਿੰਨੀ ਕੁ ਕ੍ਰਿਟੀਕਲ ਹਾਲਤ ਚ ਹੋਣਾ, ਅਸੀਂ ਹੁਣ ਛੇਤੀ ਜਾ ਕੇ ਇਹਨੂੰ ਦੇਖੀਏ।
ਹੁਣ ਦੇਖਣਾ ਕਿ ਮੇਰੇ ਘਰੇ ਨੇ, ਆਪਣੇ ਬਾਹਰਲੇ ਘਰੇ ਬੈਠ ਕੇ ਨੇ ਦੋ ਰੱਖੀਆਂ ਹੋਈਆਂ ਨੇ, ਉੱਥੇ ਜਾ ਕੇ ਮਿਲੋ ਤੁਸੀਂ ਉਹਨੂੰ, ਮੈਂ ਆਇਆ ਘਰ ਨੂੰ ਥੋੜ੍ਹਾ ਜਿਹਾ।
ਠੀਕ ਠੀਕ ਅੰਕਲ, ਠੀਕ ਅੰਕਲ, ਚੱਲਦੇ ਹਾਂ, ਚੱਲਦੇ ਹਾਂ।
ਠੀਕ ਹੈ, ਚਲੋ।
ਸਤਿ ਸ਼੍ਰੀ ਅਕਾਲ।
ਲੁੱਕ ਦੋ ਇੱਧਰ ਕੈਮਰੇ 'ਚ ਹੁਣ ਮਾੜੀ ਜਿਹੀ।
ਮੇਰੇ ਕੰਨੀ ਉਸਤਾਦ।
ਉਸਤਾਦ, ਹੁਣੇ ਆਈਏ ਘਟ ਕੇ।
ਬਸ ਠੀਕ ਹੈ।
ਓਏ ਤੂੰ ਕੀ ਕਰਦਾ ਮੇਰੇ ਖੇਤਾਂ 'ਚ?
ਤੇਰੇ ਖੇਤ? ਇਹ ਮੇਰੇ ਖੇਤ ਹੈ।
ਓਏ ਕੀ ਬਕਵਾਸ ਕਰਦਾ ਏ? ਮੇਰੇ ਖੇਤ ਹੈ।
ਤੁਹਾਡੇ ਖੇਤ ਸੀ, ਪਰ ਹੁਣ ਇਹ ਮੇਰੇ ਖੇਤ ਹੈ।
ਤੇਰਾ ਦਿਮਾਗ ਸਹੀ ਹੈ?
ਮੇਰਾ ਦਿਮਾਗ ਬਿਲਕੁਲ ਸਹੀ।